ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਵਾਰ ਡਾਕੇ ਨਗਰ ਵਿੱਚ ਪਹੁੰਚ ਗਏ, ਜਿੱਥੇ ਇੱਕ ਬਹੁਤ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਲੋਕ ਉਸ ਨੂੰ ਭੂਮੀ ਜੀ, ਭੂਮੀ ਜੀ ਕਹਿੰਦੇ ਸਨ। ਭੂਮੀਆ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਤਾਂ ਹੈ ਹੀ ਸੀ, ਪਰ ਨਾਲ ਨਾਲ ਉਹ ਚੋਰੀ ਦਾ ਕੰਮ ਵੀ ਕਰਦਾ ਸੀ। ਜਾਣ ਕੇ ਹੈਰਾਨੀ ਹੋਵੇਗੀ ਕਿ ਭੂਮੀਆ ਚੋਰ ਆਪਣੇ ਘਰ ਵਿੱਚ ਲੰਗਰ ਵੀ ਲਗਾਉਂਦਾ ਸੀ। ਚੋਰੀ ਕਰਕੇ ਉਹ ਜੋ ਵੀ ਕੁਝ ਲਿਆਉਂਦਾ ਸੀ, ਉਸ ਨੂੰ ਗਰੀਬਾਂ ਵਿੱਚ ਵੰਡ ਦਿੰਦਾ ਸੀ। ਉਸ ਦੇ ਨਗਰ ਦੇ ਲੋਕਾਂ ਨੇ ਸਖਤ ਹਦਾਇਤ ਕੀਤੀ ਹੋਈ ਸੀ ਕਿ ਜੇਕਰ ਕੋਈ ਵੀ ਸਾਧ ਫਕੀਰ ਆਵੇ ਤਾਂ ਉਸ ਨੂੰ ਆਪਦੇ ਕੋਲ ਨਾ ਬਿਠਾਈ ਰੱਖਣਾ, ਮੇਰੇ ਘਰ ਭੇਜ ਦੇਣਾ। ਭੂਮੀਏ ਨੇ ਆਪਣੇ ਘਰ ਵਿੱਚ ਇੱਕ ਧਰਮਸ਼ਾਲਾ ਬਣਾਈ ਹੋਈ ਸੀ, ਜਿੱਥੇ ਅੱਠੋਂ ਪਹਿਰ ਹੀ ਲੰਗਰ ਚੱਲਦਾ ਰਹਿੰਦਾ ਸੀ। ਜੇਕਰ ਕੋਈ ਵੀ ਉਸਦੇ ਘਰ ਆਉਂਦਾ ਤਾਂ ਉਸ ਨੂੰ ਲੰਗਰ ਛਕੇ ਬਿਨਾਂ ਉਹ ਨਹੀਂ ਜਾਣ ਦਿੰਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਨਗਰ ਵਿੱਚ ਪਹੁੰਚੇ ਤੇ ਇੱਕ ਸਥਾਨ ਤੇ ਬੈਠ ਗਏ। ਲੋਕਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਇੱਥੇ ਨਾ ਬੈਠੋ, ਕਿਉਂਕਿ ਪਿੰਡ ਦੇ ਜ਼ਿਮੀਂਦਾਰ ਨੇ ਇਹ ਹੁਕਮ ਦਿੱਤਾ ਹੈ ਕਿ ਕੋਈ ਵੀ ਸਾਧੂ ਫਕੀਰ ਆਵੇ, ਉਸ ਨੂੰ ਮੇਰੇ ਘਰ ਭੇਜੋ। ਗੁਰੂ ਜੀ ਨੇ ਲੋਕਾਂ ਦਾ ਕਹਿਣਾ ਮੰਨਿਆ ਅਤੇ ਭੂਮੀਏ ਦੇ ਘਰ ਚਲੇ ਗਏ। ਜਦੋਂ ਭੂਮੀਏ ਨੂੰ ਗੁਰੂ ਜੀ ਬਾਰੇ ਪਤਾ ਲੱਗਿਆ ਤਾਂ ਭੂਮੀਏ ਨੇ ਮੱਥਾ ਟੇਕਿਆ ਅਤੇ ਥੋੜ੍ਹੀ ਦੇਰ ਬਾਅਦ ਭੂਮੀਆ ਦੁਬਾਰਾ ਤੋਂ ਆਇਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਲੰਗਰ ਤਿਆਰ ਹੈ ਜੀ, ਕਿਰਪਾ ਕਰਕੇ ਪ੍ਰਸ਼ਾਦਾ ਛਕੋ। ਗੁਰੂ ਸਾਹਿਬ ਜੀ ਨੇ ਭੂਮੀਏ ਨੂੰ ਸਵਾਲ ਕੀਤਾ ਕਿ ਪਹਿਲਾਂ ਇਹ ਦੱਸੋ ਕਿ ਤੂੰ ਕਿਰਤ ਕਰਦਾ ਹੈ ਤੇ ਅੱਠੇ ਪਹਿਰ ਤੂੰ ਲੰਗਰ ਲਗਾਈ ਰੱਖਦਾ ਹੈ, ਇਹ ਸਭ ਕਿੱਥੋਂ ਆਉਂਦਾ ਹੈ? ਗੁਰੂ ਜੀ ਦੇ ਦਰਸ਼ਨ ਪਾ ਕੇ ਭੂਮੀਏ ਦਾ ਮਨ ਪਹਿਲਾਂ ਹੀ ਪਵਿੱਤਰ ਹੋ ਚੁੱਕਿਆ ਸੀ, ਜਿਸ ਕਰਕੇ ਉਸ ਨੂੰ ਕੋਈ ਗੱਲ ਛੁਪਾਉਣੀ ਚੰਗੀ ਨਾ ਲੱਗੀ। ਉਸ ਨੇ ਸੱਚੋ ਸੱਚ ਸਭ ਕੁਝ ਦੱਸ ਦਿੱਤਾ ਕਿ ਮੈਂ ਦਿਨ ਵੇਲੇ ਡਾਕਾ ਮਾਰਦਾ ਹਾਂ, ਰਾਤ ਵੇਲੇ ਚੋਰੀ ਕਰਦਾ ਹਾਂ। ਭੂਮੀਏ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਫੇਰ ਤਾਂ ਤੇਰਾ ਲੰਗਰ ਅਸੀਂ ਨਹੀਂ ਛਕਾਂਗੇ। ਇਹ ਸੁਣ ਕੇ ਭੂਮੀਆ ਬਹੁਤ ਨਾਰਾਜ਼ ਹੋਇਆ ਅਤੇ ਉਸਨੇ ਗੁਰੂ ਜੀ ਦੇ ਚਰਨ ਫੜ ਲਏ। ਹੇ ਗੁਰਦੇਵ ਜੀ, ਮੈਂ ਤੁਹਾਡੀ ਹਰ ਆਗਿਆ ਦਾ ਪਾਲਣ ਕਰਾਂਗਾ। ਇੱਕ ਵਾਰ ਤੁਸੀਂ ਮੇਰਾ ਭੋਜਨ ਕਬੂਲ ਕਰ ਲਓ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਲੁੱਟ ਖੋਹ ਕਰਨੀ ਬੰਦ ਕਰ ਦੇ ਅਤੇ ਇਮਾਨਦਾਰੀ ਦੀ ਕਿਰਤ ਕਰਿਆ ਕਰ। ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਭੂਮੀਆ ਕਹਿਣ ਲੱਗਿਆ, ਮਾਫੀ ਚਾਹੁੰਦਾ ਹਾਂ ਗੁਰੂ ਜੀ, ਪਰ ਇਸ ਕੰਮ ਨੂੰ ਮੈਂ ਕਦੀ ਨਹੀਂ ਛੱਡ ਸਕਦਾ। ਇਸ ਹੁਕਮ ਤੋਂ ਬਿਨਾਂ ਮੈਂ ਤੁਹਾਡਾ ਹਰ ਵਚਨ ਮੰਨਾਂਗਾ।
ਗੁਰੂ ਜੀ ਨੇ ਉਸ ਦੀ ਕਠਿਨਾਈ ਨੂੰ ਸਮਝਿਆ ਤੇ ਕਿਹਾ, ਜੇਕਰ ਤੂੰ ਸਾਡਾ ਪਹਿਲਾ ਵਚਨ ਨਹੀਂ ਮੰਨਦਾ ਤਾਂ ਕੋਈ ਗੱਲ ਨਹੀਂ, ਹੁਣ ਤੈਨੂੰ ਇੱਕ ਵਚਨ ਦੀ ਥਾਂ ਤੇ ਤਿੰਨ ਵਚਨ ਮੰਨਣੇ ਪੈਣਗੇ। ਤਾਂ ਭੂਮੀਆ ਗੁਰੂ ਜੀ ਦੀ ਇਸ ਗੱਲ ਨਾਲ ਸਹਿਮਤ ਹੋ ਗਿਆ। ਗੁਰੂ ਜੀ ਨੇ ਕਿਹਾ, ਸਾਡਾ ਪਹਿਲਾ ਵਚਨ ਇਹ ਹੈ ਕਿ ਤੂੰ ਕਦੀ ਵੀ ਝੂਠ ਨਹੀਂ ਬੋਲੇਗਾ। ਤਾਂ ਭੂਮੀਏ ਨੇ ਕਿਹਾ, ਸੱਤ ਵਚਨ ਗੁਰੂ ਜੀ, ਇਸੇ ਤਰ੍ਹਾਂ ਹੀ ਹੋਵੇਗਾ। ਗੁਰੂ ਸਾਹਿਬ ਜੀ ਨੇ ਦੂਸਰਾ ਵਚਨ ਕਿਹਾ ਕਿ ਗਰੀਬਾਂ ਨਾਲ ਨਾ ਧੱਕਾ ਕਰੋਗੇ ਅਤੇ ਨਾ ਹੀ ਧੱਕਾ ਹੁੰਦਾ ਸਹੋਗੇ। ਤਾਂ ਭੂਮੀਏ ਨੇ ਇਹ ਵਚਨ ਵੀ ਗੁਰੂ ਜੀ ਦਾ ਕਬੂਲ ਕਰ ਲਿਆ। ਗੁਰੂ ਜੀ ਨੇ ਤੀਸਰਾ ਵਚਨ ਇਹ ਦਿੱਤਾ ਕਿ ਜਿਸ ਦਾ ਲੂਣ ਖਾਧਾ ਉਸ ਨਾਲ ਦਗਾ ਨਹੀਂ ਕਰਨਾ। ਤਾਂ ਭੂਮੀਏ ਨੇ ਇਹ ਤਿੰਨੋਂ ਵਚਨ ਖੁਸ਼ੀ-ਖੁਸ਼ੀ ਨਾਲ ਕਬੂਲ ਕਰ ਲਏ ਤੇ ਗੁਰੂ ਜੀ ਨੂੰ ਆਖਣ ਲੱਗਾ, ਚਾਹੇ ਜੋ ਮਰਜ਼ੀ ਹੋ ਜੇ, ਮੈਂ ਤੁਹਾਡੇ ਤਿੰਨੇ ਵਚਨਾਂ ਦੀ ਪਾਲਣਾ ਕਰਾਂਗਾ। ਇੱਕ ਮੇਰੀ ਵੀ ਬੇਨਤੀ ਹੈ, ਕਿਰਪਾ ਕਰਕੇ ਮੇਰੀ ਇਮਾਨਦਾਰੀ ਦੀ ਕਮਾਈ ਦਾ ਭੋਜਨ ਛਕ ਕੇ ਹੀ ਜਾਣਾ। ਗੁਰੂ ਸਾਹਿਬ ਜੀ ਦੇ ਹਾਂ ਕਰਨ ਪਿੱਛੋਂ ਭੂਮੀਆ ਜੰਗਲ ਵਿੱਚ ਚਲਾ ਗਿਆ ਤੇ ਲੱਕੜਾਂ ਇਕੱਠੀਆਂ ਕਰਕੇ ਸ਼ਹਿਰ ਵੇਚ ਕੇ ਦਸਾਂ ਨਹੁੰਆਂ ਦੀ ਕਿਰਤ ਚੋਂ ਗੁਰੂ ਜੀ ਨੂੰ ਭੋਜਨ ਛਕਾਇਆ। ਗੁਰੂ ਜੀ ਦੇ ਜਾਣ ਪਿੱਛੋਂ ਭੂਮੀਏ ਨੂੰ ਲੰਗਰ ਚਲਾਉਣ ਲਈ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗ ਪਿਆ, ਹੁਣ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਹੋਵੇਗਾ? ਗਰੀਬਾਂ ਦਾ ਸ਼ੋਸ਼ਣ ਤਾਂ ਮੈਂ ਕਰ ਨਹੀਂ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਨੇ ਵਚਨ ਦਿੱਤਾ ਹੈ। ਸੋਚਣ ਸਮਝਣ ਤੋਂ ਬਾਅਦ ਭੂਮੀਏ ਨੇ ਰਾਜ ਮਹਿਲ ਵਿੱਚ ਚੋਰੀ ਕਰਨ ਦਾ ਪਲਾਨ ਬਣਾਇਆ ਕਿ ਰਾਜੇ ਦੇ ਘਰ ਬਹੁਤ ਮਾਲ ਮਿਲੇਗਾ। ਇਹ ਸੋਚ ਕੇ ਉਸ ਨੂੰ ਬੜੀ ਵਧੀਆ ਰਾਜਕੁਮਾਰਾਂ ਵਾਲੀ ਪੋਸ਼ਾਕ ਪਾਈ ਤੇ ਸਿਰ ਉੱਤੇ ਰਾਜਿਆਂ ਵਾਲੀ ਦਸਤਾਰ ਸਜਾਈ ਤੇ ਰਾਜ ਮਹਿਲ ਵੱਲ ਚੱਲ ਪਿਆ। ਰਾਜ ਮਹਿਲ ਦੇ ਦਰਵਾਜ਼ੇ ਕੋਲ ਸੰਤਰੀ ਨੇ ਪੁੱਛਿਆ, ਤੂੰ ਕੌਣ ਹੈ, ਕਿੱਧਰ ਜਾ ਰਿਹਾ ਹੈ? ਤਾਂ ਭੂਮੀਏ ਨੇ ਗੁਰੂ ਜੀ ਦਾ ਵਚਨ ਯਾਦ ਆ ਗਿਆ ਕਿ ਝੂਠ ਨਹੀਂ ਬੋਲਣਾ, ਹਮੇਸ਼ਾ ਹੀ ਸੱਚ ਬੋਲਣਾ ਹੈ। ਭੂਮੀਆ ਆਪਣੇ ਵਚਨਾਂ ਦਾ ਪੱਕਾ ਸੀ ਤੇ ਉਹ ਗੁੱਸੇ ਵਿੱਚ ਆਖਣ ਲੱਗਾ, ਮੈਂ ਚੋਰ ਹਾਂ। ਇਹ ਸੁਣ ਕੇ ਸੰਤਰੀ ਸੋਚਣ ਲੱਗੇ ਕਿ ਲਿਬਾਸ ਤੋਂ ਤਾਂ ਇਹ ਕੋਈ ਰਾਜਕੁਮਾਰ ਲੱਗਦਾ ਹੈ, ਜੇਕਰ ਇਸ ਨੂੰ ਅੰਦਰ ਜਾਣ ਨਾ ਦਿੱਤਾ ਤਾਂ ਨੌਕਰੀ ਤੋਂ ਕਿਤੇ ਪੱਕੀ ਛੁੱਟੀ ਹੀ ਨਾ ਹੋ ਜਾਵੇ। ਸੰਤਰੀ ਨੇ ਇਸ ਡਰ ਦੇ ਮਾਰੇ ਭੂਮੀਏ ਨੂੰ ਅੰਦਰ ਜਾਣ ਦੇ ਦਿੱਤਾ। ਅੰਦਰ ਜਾ ਕੇ ਭੂਮੀਆ ਲੱਭਦਾ ਲੱਭਦਾ ਰਾਜੇ ਦੇ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚ ਗਿਆ, ਜਿੱਥੇ ਰਾਜੇ ਤੇ ਰਾਣੀਆਂ ਦੇ ਅਨੇਕਾਂ ਪ੍ਰਕਾਰ ਦੇ ਗਹਿਣੇ ਰੱਖੇ ਹੋਏ ਸਨ। ਭੂਮੀਏ ਨੇ ਚੰਗੇ ਚੰਗੇ ਗਹਿਣਿਆਂ ਨੂੰ ਗਠੜੀ ਵਿੱਚ ਬੰਨ੍ਹ ਲਿਆ ਤੇ ਜਾਣ ਲੱਗਿਆਂ ਉਸ ਦੀ ਝਾਤੀ ਇੱਕ ਬਰਤਨ ਵੱਲ ਪਈ, ਜਿਸ ਵਿੱਚ ਰਾਜੇ ਦਾ ਚੂਰਨ ਪਿਆ ਹੋਇਆ ਸੀ।
ਭੂਮੀਏ ਨੂੰ ਸਮਝ ਨਾ ਲੱਗੀ ਇਹ ਕੀ ਹੈ ਤੇ ਉਸਨੇ ਉਂਗਲ ਨਾਲ ਜਦੋਂ ਉਸ ਦਾ ਸਵਾਦ ਚੱਖਿਆ ਤਾਂ ਉਸ ਵਿੱਚੋਂ ਉਸ ਨੂੰ ਲੂਣ ਦਾ ਸਵਾਦ ਆਇਆ। ਲੂਣ ਤੋਂ ਉਸ ਨੂੰ ਗੁਰੂ ਜੀ ਦਾ ਦੂਸਰਾ ਵਚਨ ਯਾਦ ਆ ਗਿਆ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀਆ ਸੋਚੀਂ ਪੈ ਗਿਆ ਤੇ ਗਹਿਣਿਆਂ ਦੀ ਗਠੜੀ ਛੱਡ ਕੇ ਰਾਜ ਮਹਿਲ ਤੋਂ ਬਾਹਰ ਆ ਗਿਆ। ਅਗਲੀ ਸਵੇਰ ਜਦੋਂ ਰਾਜੇ ਨੇ ਆਪਣੇ ਖਜ਼ਾਨੇ ਵੱਲ ਨਿਗਾਹ ਮਾਰੀ ਤਾਂ ਕੀ ਦੇਖਦਾ ਹੈ ਕਿ ਸਾਰਾ ਸਮਾਨ ਹੀ ਖਿਲਰਿਆ ਪਿਆ ਹੈ ਅਤੇ ਹੀਰੇ ਜਵਾਹਰਾਤ ਦੇ ਗਹਿਣੇ ਇੱਕ ਗਠੜੀ ਵਿੱਚ ਬੰਨ੍ਹੇ ਹੋਏ ਹਨ। ਜਦੋਂ ਦੇਖਿਆ ਜਾਂਦਾ ਹੈ ਤਾਂ ਇੱਕ ਵੀ ਗਹਿਣਾ ਗੁੰਮ ਨਹੀਂ ਸੀ। ਸਾਰਾ ਸਮਾਨ ਕਮਰੇ ਵਿੱਚ ਹੀ ਮੌਜੂਦ ਸੀ। ਰਾਜਾ ਸੋਚੀਂ ਪੈ ਗਿਆ ਕਿ ਵੇਖਣ ਨੂੰ ਤਾਂ ਇੱਦਾਂ ਲੱਗਦਾ ਹੈ ਜਿਵੇਂ ਕੋਈ ਚੋਰ ਆਇਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਚੋਰ ਸਮਾਨ ਇੱਥੇ ਕਿਉਂ ਛੱਡ ਗਿਆ, ਨਾਲ ਲੈ ਕੇ ਕਿਉਂ ਨਹੀਂ ਗਿਆ? ਰਾਜੇ ਨੇ ਸੰਤਰੀਆਂ ਨੂੰ ਬੁਲਾਇਆ ਤੇ ਪੁੱਛਿਆ, ਦੱਸੋ ਰਾਤ ਇੱਥੇ ਕੌਣ ਆਇਆ ਸੀ? ਤਾਂ ਸੰਤਰੀਆਂ ਨੇ ਅਰਜ਼ ਕੀਤੀ, ਮਹਾਰਾਜ ਜੀ, ਇੱਕ ਆਦਮੀ ਆਇਆ ਸੀ ਜਿਸ ਨੇ ਬੜੇ ਚੰਗੇ ਵਸਤਰ ਪਹਿਨੇ ਹੋਏ ਸਨ। ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਸੀ ਕਿ ਤੂੰ ਕੌਣ ਹੈ? ਤਾਂ ਉਸਨੇ ਦੱਸਿਆ ਸੀ ਕਿ ਮੈਂ ਚੋਰ ਹਾਂ। ਅਸੀਂ ਉਸਦੇ ਪਹਿਰਾਵੇ ਵੱਲ ਦੇਖ ਕੇ ਸੋਚਿਆ ਕਿ ਸ਼ਾਇਦ ਸਾਨੂੰ ਮਜ਼ਾਕ ਕਰਦਾ ਹੈ, ਚੋਰ ਨਹੀਂ ਹੋ ਸਕਦਾ, ਇਹ ਕੋਈ ਰਾਜਕੁਮਾਰ ਹੋਵੇਗਾ। ਇਹ ਸੋਚ ਕੇ ਅਸੀਂ ਉਸ ਨੂੰ ਅੰਦਰ ਜਾਣ ਦਿੱਤਾ। ਇਹ ਸੁਣ ਕੇ ਰਾਜੇ ਨੇ ਹੁਕਮ ਦਿੱਤਾ ਕਿ ਉਸ ਆਦਮੀ ਦੀ ਤਲਾਸ਼ ਕੀਤੀ ਜਾਵੇ, ਪਰ 3 ਦਿਨ ਤੱਕ ਚੋਰ ਦਾ ਪਤਾ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਨਾ ਮਿਲਿਆ ਤਾਂ ਰਾਜੇ ਨੇ ਹੁਕਮ ਜਾਰੀ ਕਰ ਦਿੱਤਾ, ਜਿੰਨੇ ਵੀ ਚੋਰ ਲੁਟੇਰੇ ਤੇ ਨਿਕੰਮੇ ਆਦਮੀ ਹਨ, ਉਹਨਾਂ ਦੀ ਮਾਰ ਕੁਟਾਈ ਕਰਕੇ ਚੋਰ ਦਾ ਪਤਾ ਕੀਤਾ ਜਾਵੇ। ਇਸੇ ਤਰ੍ਹਾਂ ਹੀ ਹੋਇਆ। ਰਾਜੇ ਦੇ ਬੰਦੇ ਗਰੀਬਾਂ ਤੇ ਨਿਕੰਮਿਆਂ ਦੀ ਮਾਰ ਕੁਟਾਈ ਕਰਨ ਲੱਗ ਪਏ। ਸਾਰੇ ਪਾਸੇ ਗੱਲ ਫੈਲ ਗਈ। ਭੂਮੀਏ ਨੂੰ ਵੀ ਪਤਾ ਲੱਗਾ ਕਿ ਨਿਰਦੋਸ਼ਾਂ ਦੀ ਵੀ ਮਾਰ ਕੁਟਾਈ ਹੋ ਰਹੀ ਹੈ। ਤਾਂ ਉਸ ਨੂੰ ਗੁਰੂ ਜੀ ਦਾ ਤੀਸਰਾ ਵਚਨ ਯਾਦ ਆ ਗਿਆ ਕਿ ਗਰੀਬਾਂ ਨਾਲ ਧੱਕਾ ਹੁੰਦਾ ਨਹੀਂ ਦੇਖਣਾ। ਭੂਮੀਆ ਸੋਚਣ ਲੱਗਾ ਕਿ ਗਰੀਬਾਂ ਨਾਲ ਜੋ ਵੀ ਮਾਰ ਕੁਟਾਈ ਹੋ ਰਹੀ ਹੈ, ਉਸ ਦਾ ਕਾਰਨ ਮੈਂ ਹੀ ਹਾਂ। ਇਹ ਸੋਚ ਕੇ ਉਹ ਰਾਜੇ ਕੋਲ ਪਹੁੰਚ ਗਿਆ ਤੇ ਆਖਣ ਲੱਗਾ, ਰਾਜਨ ਜੀ, ਕਿਰਪਾ ਕਰਕੇ ਗਰੀਬਾਂ ਨਾਲ ਮਾਰ ਕੁਟਾਈ ਬੰਦ ਕਰ ਦਿੱਤੀ ਜਾਵੇ, ਕਿਉਂਕਿ ਉਸ ਰਾਤ ਚੋਰੀ ਕਰਨ ਮੈਂ ਹੀ ਆਇਆ ਸੀ। ਰਾਜੇ ਨੇ ਹੁਕਮ ਜਾਰੀ ਕਰਕੇ ਮਾਰ ਕੁਟਾਈ ਬੰਦ ਕਰਵਾ ਦਿੱਤੀ। ਭੂਮੀਏ ਨੂੰ ਬਿਠਾ ਕੇ ਪੁੱਛਿਆ ਕਿ ਉਸ ਰਾਤ ਤੂੰ ਖਾਲੀ ਹੱਥ ਕਿਉਂ ਚਲਾ ਗਿਆ ਸੀ? ਅਜਿਹਾ ਤੇਰੇ ਮਨ ਵਿੱਚ ਕੀ ਆਇਆ ਕਿ ਤੂੰ ਸਾਰਾ ਸਮਾਨ ਛੱਡ ਕੇ ਆਪ ਖਾਲੀ ਹੱਥ ਚਲਾ ਗਿਆ? ਤਾਂ ਭੂਮੀਏ ਨੇ ਰਾਜੇ ਨੂੰ ਗੁਰੂ ਜੀ ਨਾਲ ਕੀਤੇ ਬਚਨਾਂ ਦੀ ਪੂਰੀ ਵਾਰਤਾਲਾਪ ਸੁਣਾਈ ਅਤੇ ਕਿਹਾ, ਉਹ ਕੋਈ ਆਮ ਸੰਤ ਨਹੀਂ ਹਨ, ਉਹ ਪੂਰਨ ਗੁਰੂ ਹਨ।
ਰਾਜੇ ਨੇ ਭੂਮੀਏ ਦੀ ਸਾਰੀ ਗੱਲ ਨੂੰ ਪੂਰੇ ਧਿਆਨ ਨਾਲ ਸੁਣਿਆ ਤੇ ਸੁਣਨ ਤੋਂ ਬਾਅਦ ਹੈਰਾਨ ਹੋਇਆ ਤੇ ਭੂਮੀਏ ਨੂੰ ਸ਼ਾਬਾਸ਼ ਦਿੱਤੀ। ਕਿਹਾ, "ਵਾਰੇ ਜਾਵਾਂ ਤੇਰੇ ਤੇ ਤੇਰੇ ਗੁਰੂ ਦੇ, ਜਿਨ੍ਹਾਂ ਨੇ ਤੈਨੂੰ ਅਜਿਹੇ ਵਚਨ ਦਿੱਤੇ, ਬਚਨਾਂ ਨੂੰ ਨਿਭਾਉਣ ਦਾ ਬਲ ਬਖਸ਼ਿਆ।" ਭੂਮੀਏ ਤੇ ਗੁਰੂ ਜੀ ਦੀ ਇੰਨੀ ਕਿਰਪਾ ਹੋਈ ਕਿ ਭੂਮੀਏ ਨੇ ਚੋਰੀ ਕਰਨੀ ਛੱਡ ਦਿੱਤੀ। ਰਾਜੇ ਨੂੰ ਵੀ ਗਰੀਬਾਂ ਵਾਸਤੇ ਇੱਕ ਧਰਮਸ਼ਾਲਾ ਬਣਾਉਣ ਲਈ ਕਿਹਾ। ਰਾਜਾ ਭੂਮੀਏ ਤੋਂ ਬਹੁਤ ਖੁਸ਼ ਸੀ। ਉਸਨੇ ਭੂਮੀਏ ਨੂੰ ਆਪਣੇ ਦਰਬਾਰ ਵਿੱਚ ਵਜ਼ੀਰਾਂ ਵਾਲੀ ਨੌਕਰੀ ਦੇ ਦਿੱਤੀ। ਆਪ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਰਮ ਭਗਤ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।